ਹਾਂ, ਨਹੀਂ ਹੁੰਦੇ ਨੇ ਜੈਨੂਅਨ ਮਿਲ ਜਾਂਦੇ ਨੇ। ਹੁਣ ਇਸ ਟਾਈਮ ਹੈਗਾ, ਕੋਈ ਆਉਂਦੇ ਨੇ, ਇੱਕ ਦੋ ਆਉਂਦੇ ਨੇ, ਜਾਂਦੇ ਨੇ। ਡੱਬਾ ਬਿੱਲ ਚਾਹੀਦਾ ਫੇਰ ਲੱਗਾ ਜੀ। ਡੱਬਾ ਬਿੱਲ ਤੋਂ ਬਿਨਾਂ ਅਸੀਂ ਕਰਦੇ ਨਹੀਂ। ਡੱਬਾ ਬਿੱਲ ਹੈਗਾ, ਫਿਰ ਫਿਰ ਨਾਲ ਦੀ ਨਾਲ ਕੱਟਿਆ ਜਾਊ। ਸਾਨੂੰ ਪਤਾ ਹੀ ਹੈ ਨਾ, ਕਸਟਮਰ ਵੀਰੇ ਡੱਬਾ ਬਿੱਲ ਮੰਗਦਾ ਹੈ ਨਾ, ਸਾਨੂੰ ਕੋਈ ਪ੍ਰੋਬਲਮ ਨਹੀਂ ਰੱਖਣ ਤੋਂ, ਕਸਟਮਰ ਮੰਗਦਾ, ਕਸਟਮਰ ਡੱਬਾ ਬਿੱਲ ਮੰਗਦਾ ਹੈ। ਕਿਹੜਾ ਕਿਹੜਾ ਮਾਡਲ ਕਿਹੜਾ ਹੈ? ਦੇਖੋ, ਜੇ ਆਪਾਂ ਉਹ ਰੱਖ ਕੇ ਵੇਚੇ, ਚਾਰ ਹਜ਼ਾਰ ਰੁਪਏ ਦਾ ਵਿਕ ਜੂਗਾ।
ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਜੀ, ਫੈਸਟੀਵਲ ਆਫ ਲਾਈਟ, ਰੋਸ਼ਨੀ ਦਾ ਤਿਉਹਾਰ ਦੀਵਾਲੀ ਆਉਣ ਜਾ ਰਿਹਾ, ਜਿਹਨੂੰ ਲੈ ਕੇ ਜਿੱਥੇ ਸਾਡੇ ਸ਼ਹਿਰ, ਸੂਬੇ, ਦੇਸ਼ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਡੇ ਭੈਣ ਭਰਾਵਾਂ 'ਚ ਪੂਰੀ ਸ਼ਰਧਾ ਤੇ ਉਤਸ਼ਾਹ, ਉਵੇਂ ਹੀ ਸਾਡੇ ਸ਼ਹਿਰ ਖੰਨੇ ਦੇ ਵਿੱਚ ਵੀ ਹੁਣ ਆਲਮੋਸਟ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਬਾਜ਼ਾਰ ਨੇ ਸੱਜ ਚੁੱਕੇ ਨੇ। ਹਰੇਕ ਬੰਦੇ ਨੂੰ ਇਸ ਫੈਸਟੀਵਲ ਤੇ ਇੱਕ ਖਾਸ ਉਮੀਦ ਹੁੰਦੀ ਹੈ ਕਿ ਜਿਹੜੇ ਵੱਡੇ ਆਊਟਲੈਟ ਨੇ, ਵੱਡੇ ਸ਼ੋਰੂਮ ਨੇ, ਵੱਡੇ ਅਦਾਰੇ ਨੇ, ਕਿ ਉਹਨਾਂ ਤੇ ਕੁਛ ਨਾ ਕੁਛ ਖਾਸ ਜ਼ਰੂਰ ਮਿਲੂਗਾ, ਕੁਛ ਨਾ ਕੁਛ ਲੈਸ ਜ਼ਰੂਰ ਮਿਲੂਗਾ ਜਾਂ ਕੁਛ ਨਾ ਕੁਛ ਕੰਪਲੀਮੈਂਟਰੀ ਸਕੀਮਸ ਜ਼ਰੂਰ ਮਿਲਣਗੀਆਂ। ਉਸੇ ਲੜੀ ਤਹਿਤ ਅੱਜ A V eighteen the team Lalheri road ਪੁਲ ਉੱਤਰ ਕੇ ਪ੍ਰੋਫੈਸਰ ਕਲੋਨੀ ਦੇ ਨੀਅਰ Rishi Mobile Plaza ਦੇ ਪਹੁੰਚੀ ਹੈ। Rishi Mobile Plaza ਦੇ ਪਹੁੰਚੀ ਹੈ, ਜਿੱਥੇ ਕਿ Mobile accessories, ਅੱਜ ਕੱਲ੍ਹ ਸਮਾਰਟ ਵਾਚਿਸ ਹੋ ਗਈਆਂ, ਡਿਜੀਟਲਾਈਜ਼ਡ ਕੋਈ ਵੀ ਜਿਹੜਾ ਆਪਾਂ ਕੰਪੋਨੈਂਟ ਕਹਿ ਦਈਏ, ਉਰੇ ਅਵੇਲੇਬਲ ਹੈ। ਆਓ ਜਾਣਦੇ ਹਾਂ ਸਾਡੇ ਬਹੁਤ ਹੀ ਅਜ਼ੀਜ਼ ਦੋਸਤ ਨੇ ਵਡੇਰਾ ਜੀ, ਉਹਨਾਂ ਤੋਂ ਕਿ ਕੀ ਇਸ ਵਾਰੀ ਦੀਵਾਲੀ ਦੇ ਉੱਤੇ ਰਿਸ਼ੀ ਟੈਲੀਕਮਿਊਨੀਕੇਸ਼ਨ ਵਿਸ਼ੇਸ ਦੇ ਰਿਹਾ ਹੈ ਤੇ ਕੀ ਆਪਣੇ ਕਸਟਮਰਸ ਲਈ ਖਾਸ ਲੈ ਕੇ ਆ ਰਿਹਾ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
Thank you sir, thank you. ਮੁਬਾਰਕਾਂ ਜੀ, ਜੈ ਮਾਤਾ ਦੀ ਸਭ ਨੂੰ। ਦੀਵਾਲੀ ਦੀਆਂ ਮੇਰੇ ਵੱਲੋਂ, ਰਿਸ਼ੀ ਮੋਬਾਈਲ ਪਲਾਜ਼ਾ ਵੱਲੋਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਰੱਬ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ ਅਤੇ ਤੰਦਰੁਸਤੀ ਬਖਸ਼ੇ ਜੀ। ਆਪਣਾ ਜਿਵੇਂ ਕਿ ਸ਼ੋਅਰੂਮ ਹੈ ਰਿਸ਼ੀ ਮੋਬਾਈਲ ਪਲਾਜ਼ਾ, ਇੱਥੇ ਤੁਹਾਨੂੰ ਆਪਣੇ ਕੋਲੇ ਸਾਰੀਆਂ ਕੰਪਨੀਆਂ ਦੇ ਤਕਰੀਬਨ ਮੋਬਾਈਲਸ ਮਿਲਣਗੇ। ਅਤੇ ਇਹਦੇ ਵਿੱਚ ਆਪਾਂ ਕੀ ਕਰ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਕੋਈ ਵੀ ਬੰਦਾ ਸਾਡੇ ਕੋਲੇ ਫੋਨ ਲੈਂਦਾ, ਚਾਹੇ ਉਹ ਫਾਈਨਾਂਸ 'ਤੇ ਲੈਂਦਾ, ਚਾਹੇ ਉਹ ਕੈਸ਼ ਲੈਂਦਾ, ਸਾਡੇ ਵੱਲੋਂ ਪੂਰਾ ਡਿਸਕਾਊਂਟ ਦਿੱਤਾ ਜਾਂਦਾ। ਉਸ ਤੋਂ ਬਾਅਦ ਅਸੀਂ ਆਪਣੇ ਵੱਲੋਂ ਪੰਜ ਗਿਫਟ ਲਵਾਏ ਲਗਾਏ ਹੋਏ ਨੇ ਕਸਟਮਰਜ਼ ਨੂੰ ਅਤੇ ਕ੍ਰੈਡਿਟ ਕਾਰਡ ਦੀ ਸਾਡੇ ਕੋਲ ਈ ਐਮ ਆਈਜ਼ ਆਪਸ਼ਨਸ ਹੈਗੀਆਂ ਨੇ। ਉਸ ਤੋਂ ਇਲਾਵਾ ਸਾਡੇ ਕੋਲ ਸਾਰੀ ਮੋਬਾਈਲ ਦੀ ਅਸੈਸਰੀ ਹੈਗੀ ਆ। ਅਸੈਸਰੀ ਤੋਂ ਇਲਾਵਾ ਸਾਡੇ ਕੋਲ ਗਿਫਟ ਆਈਟਮ, ਯੂਨੀਕ ਆਈਟਮਸ ਵੀ ਰੱਖੀਆਂ ਹੋਈਆਂ ਨੇ। ਜੇ ਕਿਸੇ ਨੂੰ ਬਰਥਡੇ ਗਿਫਟ 'ਤੇ ਜਾਂ ਕੋਈ ਹੋਰ ਚੀਜ਼ਾਂ ਦੇਣੀਆਂ ਨੇ, ਗਿਫਟ ਦੇਣੇ ਨੇ, ਤਾਂ ਉਹ ਵੀ ਸਾਡੇ ਕੋਲ ਅਵੇਲੇਬਲ ਹੈਗੇ ਨੇ ਇਸ ਟਾਈਮ।
ਬਹੁਤ ਵਧੀਆ ਗੱਲ ਹੈ ਜੀ। ਕਹਿੰਦੇ ਨਹੀਂ, ਵੱਡੇ ਅਦਾਰਿਆਂ ਦੇ ਉੱਤੇ ਬੜੀ ਆਸ ਦਾ ਜਿਹੜਾ ਸੋਚ ਦਾ ਕੇਂਦਰ ਹੁੰਦਾ, ਉਹ ਵੀ ਬੜਾ ਵੱਡਾ ਹੁੰਦਾ। ਜਿਵੇਂ ਸਰ ਨੇ ਦੱਸਿਆ ਹੋਇਆ ਕਿ ਕੰਪਲੀਮੈਂਟਰੀ ਗਿਫਟਸ ਤਾਂ ਹੈਗੇ ਨੇ, ਈ ਐਮ I ਦੀ ਫੈਸਿਲਿਟੀ ਹੈ, ਫਾਈਨਾਂਸ ਦੀ ਫੈਸਿਲਿਟੀ ਹੈ, ਕ੍ਰੈਡਿਟ, ਡੈਬਿਟ, ਹਰੇਕ ਡਿਜੀਟਲਾਈਜ਼ਡ ਪੇਮੈਂਟ ਦਾ ਜਿਹੜਾ ਪਲੇਟਫਾਰਮ ਹੈ, ਉਹ ਇੱਥੇ ਐਕਸੈਪਟੇਬਲ ਹੈ। ਸਰ, ਆਪਾਂ ਦੇਖਿਆ ਹੋਇਆ ਕਿ ਅੱਜ ਦੇ ਟਾਈਮ ਦੇ ਵਿੱਚ ਮੋਬਾਈਲ ਮੋਬਾਈਲ ਆਪਣੀ ਜ਼ਿੰਦਗੀ ਦਾ ਇਸ ਟਾਈਮ ਅਭਿੰਨ ਅੰਗ ਹੈ ਸਰ। ਇਸ ਤੋਂ ਬਿਨਾਂ ਤਾਂ ਹੁਣ ਸਾਹ ਲਿੱਤਾ ਜਾ ਸਕਦਾ, ਬਟ ਮੋਬਾਈਲ ਬਿਨਾਂ ਸਰਵਾਈਵ ਨਹੀਂ ਕੀਤਾ ਜਾ ਸਕਦਾ। ਤਾਂ ਸਰ, ਤੁਹਾਡੇ ਹਿਸਾਬ ਦੇ ਨਾਲ ਆਮ ਸਾਲ ਕੁ ਬਾਅਦ ਸਾਰੇ ਅਪਡੇਟ ਹੋਣ ਲੱਗ ਜਾਂਦੇ ਨੇ, ਤਾਂ ਕੁਝ ਅਜਿਹੀਆਂ ਵੱਡੇ ਜਿਵੇਂ ਬ੍ਰਾਂਡ ਨੇ, ਹੁੰਦਾ ਅਗਲੇ ਨੂੰ ਵੀ ਦੀਵਾਲੀ ਤੇ ਲੈ ਲਈਏ, ਤਾਂ ਸਰ ਵੱਡੇ ਬ੍ਰਾਂਡਸ ਦੇ ਉੱਤੇ ਕੋਈ ਖਾਸ ਛੂਟਸ ਹੈਗੀਆਂ ਨੇ? ਪਲੱਸ ਸਾਰੇ ਹੀ ਕਾਰਡਸ, ਹਰੇਕ ਬੈਂਕ ਦੇ ਜਿਹੜੇ ਕਾਰਡਸ ਨੇ ਫਾਈਨਾਂਸ ਲਈ, ਉਹ ਈ ਐਮ I ਦੇ ਲਈ ਅਵੇਲੇਬਿਲਟੀ ਹੈ ਤੇ ਐਕਸੈਪਟੇਬਲ ਨੇ ਸਰ?
ਜੀ ਬਿਲਕੁਲ ਸਰ, ਆਪਣੇ ਕੋਲੇ ਪਾਈਨ ਲੈਬ ਹੈ, ਵਿਨਾਓ ਹੈ। ਵਿਨਾਓ ਦੇ ਵਿੱਚ ਜਿੰਨੇ ਵੀ ਆਪਣੇ ਮੇਨ ਮੇਨ ਕਾਰਡ ਚੱਲਦੇ ਨੇ, ਐਚ ਡੀ ਐਫ ਸੀ ਹੋ ਗਿਆ, ਐਸ ਬੀ I ਹੋ ਗਿਆ, ਐਕਸਿਸ ਹੋ ਗਿਆ, ਆਈ ਸੀ ਆਈ ਹੋ ਗਿਆ, ਇਹਨਾਂ ਦੇ ਉੱਪਰ ਦਸ ਪਰਸੈਂਟ ਕਾਰਡਸ ਦੀ ਕੰਪਨੀ ਵੱਲੋਂ ਡਿਸਕਾਊਂਟ ਆ। ਚਾਹੇ ਤੁਸੀਂ ਸੈਮਸੰਗ ਦਾ ਸੈੱਟ ਲੈ ਲਓ, ਚਾਹੇ ਵੀਵੋ ਦਾ ਲੈ ਲਓ, ਚਾਹੇ ਓਪੋ ਦਾ ਲੈ ਲਓ, ਚਾਹੇ ਐਮ ਆਈ ਦਾ ਲੈ ਲਓ, ਸਾਰੇ ਸੈਟਸ ਦੇ ਵਿੱਚ ਤੁਹਾਨੂੰ ਦਸ ਪਰਸੈਂਟ ਇੰਸਟੈਂਟ ਡਿਸਕਾਊਂਟ ਮਿਲੇਗਾ, ਨਾ ਕਿ ਮਤਲਬ ਤੁਹਾਨੂੰ ਬਾਅਦ 'ਚ ਆਉਣਾ ਡਿਸਕਾਊਂਟ। ਚਾਹੇ ਤੁਸੀਂ ਕਿਸ਼ਤਾਂ ਬਣਾ ਲਓ, ਚਾਹੇ ਤੁਸੀਂ ਨਾਲ ਦੀ ਨਾਲ ਲੈ ਲਓ, ਡਿਸਕਾਊਂਟ ਤੁਹਾਨੂੰ ਦਸ ਪਰਸੈਂਟ ਨਾਲ ਦੀ ਨਾਲ ਮਿਲ ਜਾਣਾ। ਉਸ ਤੋਂ ਇਲਾਵਾ ਤੁਹਾਨੂੰ ਮੈਂ ਦੱਸਿਆ, ਜੇ ਤੁਹਾਡੇ ਕੋਲ ਰੁਪਈਆ ਮਤਲਬ ਕੁਛ ਵੀ ਰੁਪਈਆ ਨਹੀਂ ਹੈਗਾ ਤਾਂ zero down payment, zero processing fees, zero charges 'ਤੇ ਤੁਹਾਨੂੰ ਹਰੇਕ ਕੰਪਨੀ ਦਾ ਮੋਬਾਈਲ ਮਿਲੂਗਾ। ਕੋਈ ਵੀ ਤੁਹਾਨੂੰ ਫਾਈਲ ਖਰਚਾ ਜਾਂ ਕਾਰਡ ਦੇ ਪੈਸੇ ਨਹੀਂ ਪੈਣਗੇ। ਜਿੰਨੇ ਦਾ ਸੈੱਟ ਆ, ਉਸ ਤੋਂ ਤੁਹਾਨੂੰ ਦਸ ਪਰਸੈਂਟ ਡਿਸਕਾਊਂਟ ਮਿਲੂ, ਉਸ ਤੋਂ ਇਲਾਵਾ ਤੁਹਾਨੂੰ ਕੋਈ ਖਰਚਾ ਨਹੀਂ ਪਊਗਾ।
ਬਹੁਤ ਵਧੀਆ ਗੱਲ ਹੈ ਜੀ। ਸਿਰਫ ਲਾਸਟ 'ਚ ਸਰ ਇੱਕ ਗੱਲ ਹੋਰ ਜਾਣਨਾ ਚਾਹੁੰਦੇ ਹਾਂ, ਕਈ ਵਾਰੀ ਕੀ ਹੁੰਦਾ, ਬੰਦੇ ਕੋਲ ਆਪਣਾ ਪੁਰਾਣਾ ਮੋਬਾਈਲ ਹੁੰਦਾ, ਕੀ ਸਰ ਉਹਦੀ ਰਿਪਲੇਸਮੈਂਟ ਜਾਂ ਉਹ ਵਿੱਚ ਕੱਟਿਆ ਜਾ ਸਕਦਾ?
ਜੀ ਬਿਲਕੁਲ ਕੱਟਿਆ ਜਾ ਸਕਦਾ, ਪਰ ਸਾਡੀ ਇੱਕ ਸ਼ਰਤ ਆ ਜੀ, ਸਾਡੇ ਕੋਲ ਸਾਨੂੰ ਡੱਬਾ ਅਤੇ ਨਾਲ ਬਿੱਲ ਜ਼ਰੂਰ ਚਾਹੀਦਾ ਆ। ਤੁਹਾਡਾ ਅਸੀਂ ਬਹੁਤ ਵਧੀਆ ਰੇਟ ਲਾਵਾਂਗੇ, ਬਾਜ਼ਾਰ ਨਾਲੋਂ ਘੱਟੋ ਘੱਟ ਅਸੀਂ ਪੰਜ ਸੱਤ ਸੌ ਹਜ਼ਾਰ ਰੁਪਈਆ ਵੱਧ ਹੀ ਰੇਟ ਲਾਵਾਂਗੇ। ਪੁਰਾਣੇ ਸੈੱਟ ਅਸੀਂ ਲੈਂਦੇ ਹਾਂ, ਵਿੱਚ ਕਿਸੇ ਨੇ ਆਪਣਾ ਪੁ ਪੁਰਾਣਾ ਦੇ ਕੇ ਨਵਾਂ ਲੈਣਾ ਤਾਂ ਉਹ ਅਸੀਂ ਕਰਾਂਗੇ, ਪਰ ਸਾਨੂੰ ਡੱਬਾ ਔਰ ਬਿੱਲ ਨਾਲ ਜ਼ਰੂਰੀ ਚਾਹੀਦਾ ਆ।
ਇਹ ਹੈ ਜੀ ਪ੍ਰੋਪਰ ਜੈਨੂਅਨ ਕੰਮ ਕਰਨ ਵਾਲਿਆਂ ਦੀ ਪਹਿਚਾਣ ਕਿ ਡੱਬਾ ਬਿੱਲ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਮੋਬਾਈਲ 'ਚ ਬੜਾ ਕੁਝ ਚੱਲਦਾ ਵਾ, ਬਟ ਜਿਨ੍ਹਾਂ ਨੇ ਲੰਬਾ ਤੇ ਮੇਨ ਗੱਲ ਹੈ ਓਨੈਸਟੀ ਤੇ ਟਰਾਂਸਪੇਰੈਂਸੀ ਨਾਲ ਵਰਕ ਕਰਨਾ ਹੁੰਦਾ ਵਾ, ਉਹ ਲੋਕ ਕਦੇ ਵੀ ਨਾ ਤਾਂ ਕਾਨੂੰਨ ਵਿਵਸਥਾ ਨੂੰ ਹੱਥ 'ਚ ਲੈਂਦੇ ਨੇ, ਨਾ ਕੁਝ ਅਜਿਹੀ ਚੀਜ਼ ਨੂੰ ਸ਼ਹਿ ਦਿੰਦੇ ਨੇ ਜਿਹਦੇ ਕਰਕੇ ਕਿ ਕੋਈ ਨੈਗੇਟਿਵ ਮੈਸੇਜ ਹੈ ਜਿਹੜਾ ਜਾਵੇ। ਜੇਕਰ ਤੁਸੀਂ ਇਸ ਤੇ ਆਪਣਾ ਮੂਡ ਬਣਾ ਰਹੇ ਹੋ ਮੋਬਾਈਲ ਲੈਣ ਦਾ, ਕੋਈ ਕੰਪੋਨੈਂਟ ਲੈਣ ਦਾ, ਕੋਈ ਘੜੀ ਲੈਣ ਦਾ ਡਿਜੀਟਲ, ਤਾਂ ਤੁਸੀਂ Rishi Mobile Plaza ਜਿਹੜਾ ਕਿ ਲਲਹੇੜੀ ਰੋਡ ਤੇ ਪ੍ਰੋਫੈਸਰ ਕਲੋਨੀ ਦੇ ਨਜ਼ਦੀਕ ਹੈ। ਮੈਂ ਇੱਕ ਵਾਰੀ ਕੰਟੈਕਟ ਨੰਬਰ ਹੈ ਜਿਹੜਾ ਉਹ ਵੀ ਜ਼ਰੂਰ ਸ਼ੇਅਰ ਕਰਾ ਦੇਣਾ ਤਾਂ ਕਿ ਤੁਹਾਨੂੰ ਮਿਲਣ 'ਚ ਆਸਾਨੀ ਹੋ ਜਾਵੇ। ਸਰ ਪਲੀਜ਼ ਉਹ ਵੀ ਸ਼ੇਅਰ ਕਰ ਦਿਓ।
ਇੱਕ ਤੁਹਾਨੂੰ ਮੈਂ ਹੋਰ ਦੱਸਣੀ ਚਾਹੁੰਦਾ ਜੀ, ਅੱਜ ਕੱਲ੍ਹ ਲੋਕ ਦੁਕਾਨਾਂ ਬਹੁਤ ਨੇ, ਸਾਡੇ ਕੋਲ ਪ੍ਰੋਪਰ ਜੀ ਐਸ ਟੀ ਦਾ ਬਿੱਲ ਮਿਲੇਗਾ ਤੁਹਾਨੂੰ। ਮੈਨੂੰ ਲੱਗਦਾ ਵੀ ਇਸ ਰੋਡ 'ਤੇ ਪੁਲ ਕ੍ਰੋਸ ਕਰਕੇ ਮੋਬਾਈਲ ਦੀ ਜੋ Shop ਆ, ਸਿਰਫ ਸਾਡੇ ਕੋਲ ਹੀ ਜੀ ਐਸ ਟੀ ਹੈ, ਹੋਰ ਕਿਸੇ ਕੋਲ ਜੀ ਐਸ ਟੀ ਨਹੀਂ ਹੈ। ਚਾਹੇ ਬੰਦੇ ਨੇ ਆਪਣੇ ਫਰਮ ਦੇ ਨਾਮ 'ਤੇ ਜੀ ਐਸ ਟੀ ਕਟਾਉਣਾ, ਕੋਈ ਪਰਚੇਸ ਕਰਨੀ ਆ ਕੋਈ ਪ੍ਰੋਡਕਟ, ਰਿਬੇਟ ਮਿਲਦਾ ਉਹਨੂੰ ਜੀ ਐਸ ਟੀ ਦੇ ਵਿੱਚ, ਉਹ ਸਾਡੇ ਤੋਂ ਜੀ ਐਸ ਟੀ ਵਾਲਾ ਬਿੱਲ ਵੀ ਕਟਵਾ ਸਕਦਾ ਆ। ਸਾਡਾ ਐਡਰੈਸ ਹੈਗਾ ਜੀ Lalheri road, near professor colony. Contact number ਹੈ nine eight one four nine zero four nine four nine ਅਤੇ seven double zero nine six triple zero one zero. So please ਇੱਕ ਵਾਰੀ ਫੇਰ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਕੋਈ ਵੀ ਮੋਬਾਈਲ ਰਿਲੇਟਡ ਪ੍ਰੋਡਕਟ ਤੁਸੀਂ ਲੈਣਾ ਹੋਵੇ ਤਾਂ ਸਾਡੇ ਕੋਲ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। Thank you ਜੀ, ਧੰਨਵਾਦ ਜੀ।
Thank you sir, thank you very much ਜੀ। ਇਹ ਸੀਗਾ Rishi Mobile Plaza. ਜੇਕਰ ਪਲਾਨ ਬਣਾ ਰਹੇ ਹੋ, ਕੁਝ ਯੋਜਨਾ ਬਣਾ ਰਹੇ ਹੋ, ਤਾਂ ਇੱਕ ਵਾਰੀ ਸਾਡੇ ਕਹੇ ਤੇ ਵੀ ਜ਼ਰੂਰ ਵਿਜ਼ਿਟ ਕਰੋ। Thank you ਜੀ, thank you very much.